ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੀ ਹਾਲ ਚਾਲ ਜੀ? ਵਧੀਆ, ਸਾਰੇ ਠੀਕ ਠਾਕ? ਅਤੇ ਚੱਲਦੇ ਹਾਂ ਜੀ ਅੱਜ ਦੀਆਂ ਕੁਛ ਖਾਸ ਜਿਹੜੀਆਂ ਤੁਹਾਡੇ ਭਰਾਵਾਂ ਦੇ ਮੈਸੇਜ ਕਾਫੀ ਜ਼ਿਆਦਾ ਆਉਂਦੇ ਹੁੰਦੇ ਆ, ਅਤੇ ਉਹ ਮੈਸੇਜਾਂ 'ਤੇ ਜਿਹੜੀ ਅੱਜ ਆਪਾਂ ਤੁਹਾਡੇ ਰਿਲੇਟਡ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਜਿਹੜੇ ਭਰਾ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਤੁਹਾਨੂੰ ਰੋਜ਼ ਨੋਟੀਫਿਕੇਸ਼ਨ ਮਿਲ ਸਕੇ। ਜਿਵੇਂ ਆਪਾਂ ਰੋਜ਼ ਜਿਹੜੀ ਵੀਡੀਓ ਪਾਉਂਦੇ ਆ ਅਤੇ ਕੋਈ ਨਾ ਕੋਈ ਜਿਹੜੀ ਖਾਸ ਅਪਡੇਟ ਹੁੰਦੀ ਹੈ ਜੀ, ਉਹ ਤੁਹਾਡੇ ਤੱਕ ਪਹੁੰਚਾਉਂਦੇ ਆ। ਅਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ, ਜਿਵੇਂ ਹੁਣ ਪਿੱਛੇ ਜੇ ਵੀਡੀਓ ਪਾਈ ਸੀਗੀ ਵੀਜ਼ਿਆਂ ਦੇ ਰਿਲੇਟਡ, ਵੀ ਜੇ ਆਪਣੇ ਕੋਲ ਹੀ Italian passport ਆ ਤਾਂ ਉਹਦੇ ਨਾਲ ਆਪਾਂ ਆਪਣੇ ਜਿਵੇਂ ਬੇਬੇ ਬਾਪੂ ਆ ਉਹਨਾਂ ਨੂੰ ਬੁਲਾ ਸਕਦੇ ਹਾਂ, ਅਤੇ ਇਹਦੇ ਨਾਲ ਹੀ ਜਿਹੜੇ ਹੋਰ ਵੀ ਆਪਾਂ ਕਿਹਨੂੰ ਕਿਹਨੂੰ ਬੁਲਾ ਸਕਦੇ ਹਾਂ ਜੀ, ਵੀ ਉਹਦੇ ਰਿਲੇਟ ਰਿਲੇਟਡ ਤੁਹਾਨੂੰ ਅੱਜ ਇਨਫੋਰਮੇਸ਼ਨ ਦੇਵਾਂਗੇ, ਵੀ ਆਪਾਂ ਉਹਨਾਂ ਨੂੰ ਉਰੇ ਪੱਕੇ ਪੇਪਰ ਵੀ ਜਿਹੜੇ ਤੁਸੀਂ ਉਹਨਾਂ ਨੂੰ ਦਵਾ ਸਕਦੇ ਆ ਜੀ, ਠੀਕ ਆ। ਅਤੇ ਸਭ ਤੋਂ ਪਹਿਲਾਂ ਹੀ ਆਪਾਂ ਗੱਲ ਕਰੀਏ, ਤੁਸੀਂ ਸਕਰੀਨ ਦੇ ਵਿੱਚ ਵੀ ਦੇਖ ਰਹੇ ਆ, ਜਿਹੜੀ ਇਹ ਸਕਰੀਨ ਦੇ ਵਿੱਚ ਵੀ ਸਾਰੀ ਜਿਹੜੀ ਜਾਣਕਾਰੀ ਆਪਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਆ, ਉਹ ਸਕਰੀਨ ਦੇ ਵਿੱਚ ਤੁਸੀਂ ਇਸ ਟਾਈਮ ਦੇਖ ਰਹੇ ਆ। ਅਤੇ ਜਿਨ੍ਹਾਂ ਜਿਨ੍ਹਾਂ ਨੂੰ ਜੀ ਤੁਸੀਂ ਬੁਲਾ ਸਕਦੇ ਆ ਜੀ, ਸਭ ਤੋਂ ਪਹਿਲਾਂ ਉਹਦੇ ਵਿੱਚ ਸਪਾਊਸ ਦਾ ਨਾਮ ਆਉਂਦਾ, ਵੀ ਤੁਸੀਂ ਆਪਣੇ ਵਾਈਫ ਦੇ ਮਦਰ ਫਾਦਰ ਜਾਂ ਤੁਸੀਂ ਆਪਣੇ ਜਿਹੜੇ ਮਦਰ ਫਾਦਰ ਨੂੰ ਆ ਜੀ ਉਹ ਬੁਲਾ ਸਕਦੇ ਆ। ਅਤੇ ਉਹਨਾਂ ਨੂੰ ਜਿਵੇਂ ਉਰੇ ਬੁਲਾਉਣ ਤੋਂ ਬਾਅਦ ਜਿਵੇਂ ਤੁਸੀਂ ਉਹਨਾਂ ਨੂੰ ਜੀ ਪੱਕੇ ਪੇਪਰ ਵੀ ਦਵਾ ਸਕਦੇ ਆ, ਵੀ ਉਹ ਡਿਪੈਂਡ ਕਰਦਾ ਉਰੇ ਦੀ ਹੁਣ ਗੌਰਮੈਂਟ 'ਤੇ। ਪਹਿਲਾਂ ਤਾਂ ਇੱਦਾਂ ਹੁੰਦਾ ਤਾ ਵੀ ਪੰਜ ਸਾਲ ਦੇ ਪੇਪਰ ਮਿਲ ਜਾਂਦੇ, ਅਤੇ ਆਪਾਂ ਨੇ ਜਿਵੇਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ, ਦੱਸਿਆ ਹੋਈ ਪਿਛਲੇ ਵੀਡੀਓ ਦੇ ਵਿੱਚ। ਅਤੇ ਹੁਣ ਡਿਪੈਂਡ ਕਰਦਾ ਵੀ ਇਹ ਕਿੰਨੇ ਟਾਈਮ ਦੇ ਜਿਹੜੇ ਪੇਪਰ ਦੇਣਗੇ। ਜਿਵੇਂ ਹੁਣ ਤੁਸੀਂ ਮੰਨੋ ਟੂਰਿਸਟ ਵੀਜ਼ੇ 'ਤੇ ਬੁਲਾਉਂਦੇ ਆ, ਤਾਂ ਜਿਹੜੇ ਤੁਹਾਡੇ ਚਾਂਸ ਆ ਜੀ, ਤੁਹਾਡੇ ਪਾਸ ਜੇ ਇਟਾਲੀਅਨ ਸਿਟੀਜ਼ਨ ਹੈਗੀ ਆ ਤਾਂ ਤੁਹਾਡੇ ਚਾਂਸ ਕਾਫੀ ਜ਼ਿਆਦਾ ਵੀ ਵੀਜ਼ਾ ਲੱਗਣ ਦੇ ਉਹਨਾਂ ਦੇ। ਵੀ ਕਈ ਵਾਰੀ ਇੱਦਾਂ ਹੁੰਦਾ ਜੀ, ਆਪਣਾ ਜਿਹੜੇ ਨੋਰਮਲ ਜੇ ਆਪਣੇ ਕੋਲ ਇੰਡੀਅਨ ਸਿਟੀਜ਼ਨ ਆ ਜਾਂ ਆਪਾਂ ਨੂੰ ਪਾਕਿਸਤਾਨੀ ਜਿਹੜੇ ਭਰਾ ਜੀ ਉਹ ਵੀਡੀਓ ਸੁਣਦੇ ਹੁੰਦੇ ਆ, ਤਾਂ ਉਹਦੇ 'ਤੇ ਥੋੜ੍ਹੇ ਜਿਹੇ ਚੜੇ ਚਾਂਸ ਆ ਜੀ ਉਹ ਘੱਟ ਸਕਦੇ ਆ ਵੀ ਵੀਜ਼ਾ ਨਾ ਦੇਣ। ਪਰ ਜਿਹੜਾ ਇਟਾਲੀਅਨ ਹੁੰਦਾ ਜੀ ਉਹਦੇ 'ਤੇ ਤਕਰੀਬਨ ਮਿਲ ਹੀ ਜਾਂਦਾ ਜਿਹੜਾ ਵੀਜ਼ਾ, ਅਤੇ ਇਹਦੇ ਨਾਲ ਵੀਜ਼ੇ ਦੇ ਚਾਂਸ ਵੀ ਵੱਧ ਸਕਦੇ ਆ। ਅਤੇ ਇਹਦੇ ਨਾਲ ਫਿਰ ਤੁਸੀਂ ਜਿਹੜੇ ਉਹਨਾਂ ਦੇ ਪੇਪਰ ਆ ਜੀ ਉਹਨਾਂ ਨੂੰ ਚੇਂਜ ਵੀ ਕਰਵਾ ਸਕਦੇ ਆ, ਵੀ ਉਹਨਾਂ ਨੂੰ ਆਪਣੀ ਕਾਰਤਾ ਬਿਆੰਕੋ ਸਜੋਰਨੋ ਹੁੰਦੀ ਆ ਜੀ, ਹੁਣ ਇਸ ਟਾਈਮ ਜੀ ਉਹ ਕਾਰਡ ਵਾਲੀ ਮਿਲਣ ਲੱਗ ਗਈ, ਤਾਂ ਉਸ ਜਿਹੜੀ ਸਜੋਰਨੋ ਆ ਜੀ ਤੁਸੀਂ ਉਹ ਦਬਾ ਸਕਦੇ ਆ। ਸਾਲ ਦੀ ਮਿਲੇ ਜਾਂ ਪੰਜ ਸਾਲ ਦੀ ਮਿਲੇ, ਉਹ ਡਿਪੈਂਡ ਕਰਦਾ ਹਰੇਕ ਜਿਵੇਂ ਕਿਹੜੇ ਏਰੀਏ 'ਚ ਤੁਸੀਂ ਰਹਿ ਰਹੇ ਆ ਜੀ, ਹਰੇਕ ਕਸਤੂਰੇ 'ਤੇ ਡਿਪੈਂਡ ਕਰਦਾ ਜੀ ਕਿੰਨੇ ਟਾਈਮ ਦੀ ਜਿਹੜੀ ਉਹਨਾਂ ਨੇ ਸਜੋਰਨੋ ਦੇਣੀ ਆ ਤੁਹਾਡੇ ਜਿਵੇਂ ਮਦਰ ਫਾਦਰ ਨੂੰ, ਇਹ ਡਿਪੈਂਡ ਕਰਦਾ। ਅਤੇ ਇਸ ਤੋਂ ਬਾਅਦ ਜੀ ਸਨ ਡੋਟਰ, ਜਿਵੇਂ ਬੇਟਾ ਬੇਟੀ ਤੁਹਾਡੇ ਹੈਗੇ ਆ ਤਾਂ ਉਹਨਾਂ ਨੂੰ ਵੀ ਬੁਲਾ ਸਕਦੇ ਆ ਤੁਸੀਂ ਵੀ। ਇਸ ਤੋਂ ਬਾਅਦ ਸਪੋਜ਼ ਦੀ ਗੱਲ ਕਰੀਏ ਤਾਂ ਬ੍ਰਦਰ ਸਿਸਟਰ, ਜੇ ਤੁਹਾਡੀ ਸਿਸਟਰ ਜਾਂ ਬਲ ਬ੍ਰਦਰ ਹੈਗੇ ਆ ਤਾਂ ਉਹਨਾਂ ਨੂੰ ਵੀ। ਇਹਦੇ ਵਿੱਚ ਜਿਵੇਂ ਹੁਣ ਆਪਾਂ ਨੇ ਤੁਹਾਨੂੰ ਦੱਸਿਆ ਜੀ ਬ੍ਰਦਰ ਸਿਸਟਰ, ਅਤੇ ਇਹਦੇ ਵਿੱਚ ਵੀਜ਼ਾ ਲੱਗਣ ਦੇ ਜਿਹੜੇ ਚਾਂਸ ਬਹੁਤ ਜ਼ਿਆਦਾ ਵੀ ਇਹਦੇ ਇਹ ਜੇ ਤੁਹਾਡੇ ਪਾ ਸਿਟੀਜ਼ਨਸ਼ਿਪ ਹੈਗੀ ਆ ਤਾਂ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਆ ਜੀ, ਤਾਂ ਜਿਹੜਾ ਤੁਹਾਡਾ ਵੀਜ਼ਾ ਜੀ ਉਹ ਲਗਭਗ ਰੱਖ ਕੇ ਚਲੋ ਜੀ, ਆਪਾਂ ਜੇ ਸੌ ਦੇ ਵਿੱਚੋਂ ਦੇਖੀਏ ਤਾਂ ਸੱਤਰ ਅੱਸੀ ਪਰਸੈਂਟ ਚਾਂਸ ਪੂਰੇ ਆ ਜੇ ਜਿਵੇਂ ਵੀਜ਼ਾ ਲੱਗਣ ਦੇ ਇਹਦੇ ਵਿੱਚ। ਜੇ ਤੁਸੀਂ ਟਰਾਈ ਵੀ ਕਰਨਾ ਚਾਹੁੰਦੇ ਆ, ਵੀਜ਼ਾ ਲੱਗ ਸਕਦਾ ਜੀ। ਜੇ ਆਪਾਂ ਦੂਜੇ ਆਮ ਜੇ ਆਪਣੇ ਪਾ ਨਹੀਂ ਹੈਗੀ ਸਿਟੀਜ਼ਨਸ਼ਿਪ, ਤਾਂ ਜਿਹੜੇ ਚਾਂਸ ਘੱਟ ਆ। ਅਤੇ ਇਸ ਤੋਂ ਬਾਅਦ ਹੀ ਹੁਣ ਆਪਾਂ ਗੱਲ ਕਰੀਏ, ਕਈ ਭਰਾਵਾਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਜਿਹੜੇ ਹੁਣ ਪਾਸਪੋਰਟ ਦੀਆਂ ਅਪੋਇੰਟਮੈਂਟਾਂ ਬਾਰੇ ਵੀ ਦੱਸੋ, ਕਿਉਂਕਿ ਹੁਣ ਜਿਹੜੀ ਪੈਂਡਿੰਗ ਦੇ ਵਿੱਚ ਕਾਫੀ ਜ਼ਿਆਦਾ ਚੱਲ ਰਿਹਾ ਜੀ ਕੰਮ। ਉਹ ਇੱਦਾਂ ਵੀ ਜੇ ਆਪਾਂ ਨੇ ਹੁਣ ਸਹੁੰ ਚੱਕ ਲਈ, ਆਪਾਂ ਹੁਣ Italian passport ਦੀ ਪੁੰਤਾਮੈਂਤੋ ਲੈਣੀ ਆ, ਅਪੋਇੰਟਮੈਂਟ ਲੈਣੀ ਆ, ਤਾਂ ਹੁਣ ਬੜੀਆਂ ਔਖੀਆਂ ਮਿਲਦੀਆਂ। ਜੇ ਮਿਲ ਵੀ ਜਾਣ ਜੀ, ਪੰਜ ਪੰਜ ਛੇ ਛੇ ਮਹੀਨੇ ਦੀ ਜਿਹੜੀ ਪੈਂਡਿੰਗ ਆ। ਅਤੇ ਬਰੇਸ਼ੀਆ ਦੀ ਦੇਖੀਏ ਤਾਂ ਆਪਾਂ ਹੁਣ ਬਰੇਸ਼ੀਆ ਦੀ ਜੇ ਹੁਣ ਪਾਸਪੋਰਟ ਜਮ੍ਹਾਂ ਕਰਾਉਣ ਦੀ ਲੈਣੀ ਆ ਡੇਟ, ਤਾਂ ਉਹ ਆਪਾਂ ਨੇ ਖੁਦ ਪਿੱਛੇ ਜਿਹੇ ਜਿਵੇਂ ਹੁਣ ਆਪਾਂ ਵੀਡੀਓ ਵੀ ਬਣਾਈ ਸੀਗੀ, ਉਹ ਵੀਡੀਓ ਜਦੋਂ ਆਪਾਂ ਨੇ ਅਪੋਇੰਟਮੈਂਟ ਲੱਤੀ ਸੀਗੀ ਤਾਂ ਤਕਰੀਬਨ ਪੰਜ ਕੁ ਮਹੀਨੇ ਦਾ ਆਪਾਂ ਨੂੰ ਵੇਟ ਕਰਨੀ ਪੈਂਦੀ ਆ ਜੀ। ਹੁਣ ਪੰਜ ਮਹੀਨੇ ਬਾਅਦ ਜਿਹੜੀ ਤੁਹਾਨੂੰ ਮਿਲਦੀ ਆ, ਅਤੇ ਉਸ ਤੋਂ ਬਾਅਦ ਮਹੀਨਾ ਖੰਡ ਵੈਸੇ ਰੱਖ ਲਓ, ਡੇ ਮੀ ਦੋ ਡੇਢ ਦੋ ਮਹੀਨੇ ਵੀ, ਉਹ ਡਿਪੈਂਡ ਕਰਦਾ ਵੀ ਜਦੋਂ ਪਾਸਪੋਰਟ ਤਿਆਰ ਹੋ ਜਾਊਗਾ ਉਦੋਂ। ਅਤੇ ਹੁਣ ਪੰਜ ਛੇ ਮਹੀਨੇ ਰੱਖ ਕੇ ਚਲੋ ਜੀ। ਅਤੇ ਦੂਆ ਨੰਬਰ, ਜੇ ਤੁਸੀਂ ਬਰੇਸ਼ੀਆ ਦੀ ਲੈ ਰਹੇ ਆ ਤਾਂ ਤੁਹਾਨੂੰ ਸਵੇਰ ਦੇ ਟਾਈਮ ਹੀ ਜਿਹੜਾ ਲਾਈਨ ਦੇ ਵਿੱਚ ਲੱਗਣਾ ਪੈਣਾ ਜੀ, ਸਵੇਰ ਦੇ ਟਾਈਮ ਹੰਬਲਾ ਮਾਰਨਾ ਪੈਣਾ ਜੇ ਤੁਸੀਂ ਅਪੋਇੰਟਮੈਂਟ ਚੱਕਣੀ ਆ। ਬੜੀਆਂ ਔਖੀਆਂ ਮਿਲਦੀਆਂ ਜੀ। ਹੁਣ ਡਿਪੈਂਡ ਕਰਦਾ ਵੀ ਕਈ ਵਾਰੀ ਕਿਸੇ ਦਿਨ ਖੁੱਲ੍ਹਦੀਆਂ ਵੀ ਨਹੀਂ ਹੈਗੀਆਂ, ਜੇ ਖੁੱਲ੍ਹਦੀਆਂ ਤਾਂ ਉਹੀ ਪੌਣੇ ਕੁ ਅੱਠ ਦੇ ਵਜੇ ਦੇ ਟਾਈਮ ਟਾਈਮਿੰਗ ਦੇ ਹਿਸਾਬ ਨਾਲ ਆਪਣੀਆਂ ਉਸ ਟਾਈਮ ਖੁੱਲ੍ਹਦੀਆਂ ਜੀ, ਅਤੇ ਉਦੋਂ ਜਿਹੜੀ ਤੁਸੀਂ ਆਪਣੀ ਅਪੋਇੰਟਮੈਂਟ ਲੈ ਸਕਦੇ ਜੀ ਪਾਸਪੋਰਟ ਦੀ। ਅਤੇ ਪਾਸ ਪਾਸਪੋਰਟ ਦੀ ਅਪੋਇੰਟਮੈਂਟ ਕਿੱਦਾਂ ਲੈਣੀ ਆ, ਉਹ ਆਪਾਂ ਪਹਿਲਾਂ ਤੁਹਾਡੇ ਲਈ ਜਿਹੜੀ ਪ੍ਰੋਪਰ ਵੀਡੀਓ ਬਣਾ ਚੁੱਕੇ ਹਾਂ, ਉੱਦਾਂ ਜਿਹੜੀ ਆਪਣੀ ਤੁਸੀਂ ਅਪੋਇੰਟਮੈਂਟ ਲੈ ਸਕਦੇ ਜੀ ਪਾਸਪੋਰਟ ਦੀ। ਇਸ ਤੋਂ ਬਾਅਦ ਹੀ ਆਪਾਂ ਬੱਚਿਆਂ ਦੀ ਗੱਲ ਕਰੀਏ ਤਾਂ ਹੁਣ ਜਦੋਂ ਸਿਟੀਜ਼ਨਸ਼ਿਪ ਮਿਲਦੀ ਆ, ਉਦੋਂ ਤੁਸੀਂ ਜੇ ਤੁਹਾਡੇ ਬੱਚੇ ਜਿਵੇਂ ਛੋਟੇ ਆ, ਅਠਾਰਾਂ ਅਠਾਰਾਂ ਸਾਲ ਤੋਂ ਥੱਲੇ ਆ, ਤਾਂ ਜਿਹੜਾ ਕਿ ਤੁਸੀਂ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਹੀ ਨਾਲ ਪਾਸਪੋਰਟ ਜਿਹੜਾ ਦਵਾ ਸਕਦੇ ਆ। ਅਤੇ ਜੇ ਬੱਚੇ ਜ਼ਿਆਦਾ ਛੋਟੇ ਆ ਤਾਂ ਉਹਨਾਂ ਨੂੰ ਪੰਜ ਸਾਲ ਤੋਂ ਘੱਟ ਮਿਲਦਾ ਹੁੰਦਾ ਜੀ। ਡਿਪੈਂਡ ਕਰਦਾ ਵੀ ਆਪਣੇ ਜਿੱਥੇ ਤੁਸੀਂ ਕਿਹੜੇ ਏਰੀਏ ਦੇ ਵਿੱਚ ਰਹਿ ਰਹੇ ਆ ਜੀ, ਇਹ ਵੀ ਉੱਦਾਂ ਹੀ ਆ ਪਰਮੈਸੋ ਦੀ ਸੀ ਉਹਨਾਂ ਦੇ ਹਿਸਾਬ ਮੰਗਣਾ ਵੀ ਕਈ ਜਿਵੇਂ ਪੰਜ ਸਾਲ ਤੋਂ ਘੱਟ ਦਿੰਦੇ ਆ। ਜਿਵੇਂ ਹੁਣ ਬੱਚੇ ਛੋਟੇ ਆ, ਉਹਨਾਂ ਦਾ ਜਿਵੇਂ ਫੇਸ ਬਦਲਦਾ ਰਹਿੰਦਾ ਜੀ, ਵੀ ਫਰਕ ਪੈਂਦਾ ਰਹਿੰਦਾ, ਤਾਂ ਕਈ ਵਾਰੀ ਪਾਸਪੋਰਟ ਦੀ ਐਕਸਪਾਇਰ ਡੇਟ ਤਿੰਨ ਕੁ ਸਾਲ ਦਾ ਹੀ ਦਿੰਦੇ ਆ ਜਿਹੜੇ ਜ਼ਿਆਦਾ ਬੱਚੇ ਛੋਟੇ ਹੁੰਦੇ ਆ, ਜਿਹੜੇ ਦੋ ਤਿੰਨ ਸਾਲ ਦੇ ਹੁੰਦੇ ਆ। ਅਤੇ ਜਿਹੜੇ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਜਿਵੇਂ ਅੱਠ ਨੌ ਸਾਲ ਦੇ, ਦਸ ਸਾਲ ਦੇ ਰੱਖ ਲਓ, ਤਾਂ ਉਹਨਾਂ ਨੂੰ ਜਿਵੇਂ ਪੰਜ ਕੁ ਸਾਲ ਦਾ ਉੱਦਾਂ ਦੇ ਦਿੰਦੇ ਆ। ਅਤੇ ਜਿਵੇਂ ਹੁਣ ਆਪਾਂ ਤਾਂ ਆਪਾਂ ਨੂੰ ਜੀ ਦਸ ਦਸ ਸਾਲ ਦਾ ਇਹਨਾਂ ਨੇ ਦੇਣਾ ਪਾਸਪੋਰਟ। ਇੱਦਾਂ ਬੱਚਿਆਂ ਦੇ ਜਿਹੜੇ ਪਾਸ ਪਾਸਪੋਰਟ ਆ ਜੀ, ਉਹਨਾਂ ਦੀ ਐਕਸਪਾਇਰ ਡੇਟ ਵੈਲਿਡਿਟੀ ਇੰਨੀ ਕੁ ਹੁੰਦੀ ਆ।
ਬਾਕੀ ਇਸ ਤੋਂ ਬਾਅਦ ਹੀ ਗੱਲ ਜਿਵੇਂ ਵਾਈਫ ਨੂੰ, ਜਿਵੇਂ ਜੇ ਤੁਹਾਨੂੰ ਮਿਲੀ ਆ ਸਿਟੀਜ਼ਨਸ਼ਿਪ, ਤਾਂ ਜਿਹੜੀ ਤੁਹਾਡੀ ਵਾਈਫ ਆਈ ਉਹ ਇੱਦਾਂ ਮਿਲਦੀ ਨਹੀਂ ਹੁੰਦੀ ਸਿਟੀਜ਼ਨਸ਼ਿਪ, ਵੀ ਬੱਚਿਆਂ ਨੂੰ ਇਹ ਮਿਲਦੀ ਆ, ਤਾਂ ਉਹ ਆਪਣੇ ਬੇਸ 'ਤੇ ਅਪਲਾਈ ਕਰ ਸਕਦੀ ਆ। ਵੀ ਜੇ ਤੁਹਾਡੇ ਪਾ ਉਹਨਾਂ ਦੇ ਕੋਲ, ਜਿਵੇਂ ਤੁਹਾਡੀ ਵਾਈਫ ਦੇ ਕੋਲ ਕਾਰਤਾ ਦੀ ਸੀ ਉਹਨੂੰ ਜਿਵੇਂ ਉਹਨਾਂ ਨੇ ਪੜ੍ਹ ਕੇ ਆ ਦੂਏ ਜਿਹੜਾ ਟੈਸਟ ਹੁੰਦਾ ਜੀ ਉਹ ਕਰਕੇ ਲਈ ਆ, ਤਾਂ ਫਿਰ ਜਿਹੜਾ ਬੀ ਊਨੋ ਦਾ ਜਿਹੜਾ ਟੈਸਟ ਆ ਜੀ ਉਹ ਕਰਨਾ ਨਹੀਂ ਪੈਣਾ ਹੈਗਾ। ਵੀ ਬੀ ਊਨੋ ਦਾ ਜਿਹੜਾ ਸਿਟੀਜ਼ਨਸ਼ਿਪ ਦੇ ਲਈ ਉਹ ਵਾਲਾ ਟੈਸਟ ਹੁਣ ਜ਼ਰੂਰੀ ਕੀਤਾ ਹੋਇਆ ਜੀ ਸਰਕਾਰ ਨੇ, ਵੀ ਉਹ ਜੇ ਤੁਹਾਡੇ ਪਾ ਟੈਸਟ ਹੋਊਗਾ ਤਾਂ ਜਿਹੜੀ ਤੁਸੀਂ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਆ। ਪਰ ਉਹਦੇ ਵਿੱਚ ਇੱਕ ਜੇ ਇਹਨਾਂ ਨੇ ਛੱਡਿਆ ਹੋਇਆ ਵੀ ਜੇ ਤੁਹਾਡੇ ਪਾ ਕਾਰਤਾ ਦੀ ਸੀ ਉਹਨੂੰ ਤੁਸੀਂ ਸਟੱਡੀ ਕਰਕੇ ਜਿਵੇਂ ਪੜ੍ਹ ਕੇ ਟੈਸਟ ਆ ਦੂਏ ਵਾਲਾ ਕਰਕੇ ਜਿਵੇਂ ਲਈ ਹੋਈ ਆ, ਤਾਂ ਫਿਰ ਤੁਹਾਨੂੰ ਜਿਹੜਾ ਬੀ ਓਨੋ ਆਈ ਉਹ ਕਰਨਾ ਨਹੀਂ ਪੈਣਾ ਹੈਗਾ। ਤਾਂ ਤੁਸੀਂ ਜਿਹੜੀ ਇੱਦਾਂ ਆਪਣੀ ਸਿਟੀਜ਼ਨਸ਼ਿਪ ਆ ਜੀ ਉਹ ਅਪਲਾਈ ਕਰ ਸਕਦੇ ਆ ਆਪਣੇ ਬੇਸ 'ਤੇ, ਅਤੇ ਉਹਨਾਂ ਦੇ ਬੇਸ 'ਤੇ ਵੀ ਕਰ ਸਕਦੇ ਆ ਜਿਨ੍ਹਾਂ ਨੇ ਜਿਵੇਂ ਹੁਣ ਸਿਟੀਜ਼ਨਸ਼ਿਪ ਮਿਲੀ ਆ, ਉਹਨਾਂ ਦੇ ਬੇਸ 'ਤੇ ਜਿਵੇਂ ਛੇਤੀ ਮਿਲ ਜਾਣੀ ਤੁਹਾਨੂੰ, ਇੱਦਾਂ ਤੁਸੀਂ ਅਪਲਾਈ ਆਪ ਕਰ ਸਕਦੇ ਆ। ਪਰ ਇਹਦੇ ਵਿੱਚ ਬੋਲੀ ਵਾਲਾ ਜੇ ਤੁਹਾਡੇ ਪਰ ਨਹੀਂ ਕਰਤਾ ਸੀ ਉਹਨੂੰ ਹੈਗੀ, ਤਾਂ ਤੁਹਾਨੂੰ ਬੋਲੀ ਬੀ ਊਨੋ ਵਾਲਾ ਜਿਹੜਾ ਹੁਣ ਟੈਸਟ ਪਾਸ ਕਰਨਾ ਪੈਣਾ, ਤਾਂ ਜਿਹੜੀ ਹੁਣ ਤੁਹਾਡੀ ਅਪਲਾਈ ਹੋ ਸਕਦੀ ਆ। ਅਤੇ ਕਈ ਵੀਰਾਂ ਭੈਣਾਂ ਦੇ ਮੈਸੇਜ ਵੀ ਆਉਂਦੇ ਹੁੰਦੇ ਆ ਜੀ, ਜਿਵੇਂ ਹੁਣ ਸਾਡੇ ਪਾ Italian passport ਦੇ ਰਿਲੇਟਡ ਵੀ ਜਿਹੜੀ ਹੁਣ ਸਜੋਰਨੋ ਮਿਲਦੀ ਆ ਤਾਂ ਉਹ ਅਸੀਂ ਲਈ ਹੋਈ ਆ, ਵੀ ਹੁਣ ਸਾਨੂੰ ਟੈਸਟ ਤਾਂ ਨਹੀਂ ਕਰਨਾ ਪੈਣਾ? ਹਾਂ ਜੀ, ਜੇ ਤੁਸੀਂ ਉੱਦਾਂ Italian passport ਦੇ ਬੇਸ 'ਤੇ ਲਈ ਹੋਈ ਆ ਜਿਵੇਂ ਸਜੋਰਨੋ, ਤਾਂ ਹੁਣ ਤੁਹਾਨੂੰ ਟੈਸਟ ਕਰਨਾ ਪੈਣਾ ਜੀ ਬੀ ਊਨੋ ਦਾ। ਹੁਣ ਤੁਸੀਂ ਉਹ ਚੇਂਜ ਨਹੀਂ ਕਰਵਾ ਸਕਦੇ, ਤੁਸੀਂ ਜਿਹੜਾ ਜੀ ਉਹ ਰਾਹ ਬੰਦ ਕਰ ਚੁੱਕੇ ਆ ਜਿਹੜਾ ਆ ਦੂਏ ਵਾਲਾ, ਤਾਂ ਹੁਣ ਤੁਹਾਨੂੰ ਬੀ ਊਨੋ ਕਰਨਾ ਪੈਣਾ ਜੀ। ਉਹ ਉਹ ਬੇਸ 'ਤੇ ਹੁਣ ਤੁਹਾਨੂੰ ਬੀ ਊਨੋ ਜ਼ਰੂਰੀ ਕਰਤਾ। ਹੁਣ ਬੀ ਊਨੋ ਕਰਕੇ ਹੀ ਜਿਹੜੀ ਤੁਸੀਂ ਆਪਣੀ ਸਿਟੀਜ਼ਨਸ਼ਿਪ ਆ ਜੀ ਉਹ ਅਪਲਾਈ ਕਰ ਸਕਦੇ ਆ, ਆਪਣੇ ਜਿਵੇਂ ਪਤੀ ਦੇ ਬੇਸ 'ਤੇ ਹੀ ਕਰ ਸਕਦੇ ਆ ਜੀ ਉੱਦਾਂ ਫਿਰ ਜਿਹੜੀ ਤੁਹਾਨੂੰ ਛੇਤੀ ਮਿਲ ਜਾਣੀ। ਪਰ ਤੁਹਾਡੇ ਲਈ ਹੁਣ ਜਿਹੜਾ ਉਹ ਟੈਸਟ ਜ਼ਰੂਰੀ ਆ। ਤੁਹਾਡੇ ਕਾਫੀ ਜ਼ਿਆਦਾ ਜਿਹੜੇ ਵੀਰਾਂ ਦੇ ਮੈਸੇਜ ਹੋਣ ਕਰਕੇ ਇੱਦਾਂ ਹੀ ਆਪਾਂ ਕੋਸ਼ਿਸ਼ ਕਰੇ ਕਰਾਂਗੇ ਕਿ ਜਿਹੜੀ ਵੀਡੀਓ ਦੇ ਵਿੱਚ ਹੀ ਤੁਹਾਡੇ ਜਿਹੜੇ ਜਵਾਬ ਵਗੈਰਾ ਦੇ ਦੇ ਕਰੀਏ ਸਾਰਿਆਂ ਦੇ। ਅਤੇ ਕਾਫੀ ਜ਼ਿਆਦਾ ਜਿਹੜੇ ਦਮਾਂਦੇ ਸੀਗੇ ਜੀ ਇਹ ਤੁਹਾਡੇ ਵੀਰਾਂ ਦੇ, ਉਹਦੇ ਕਰਕੇ ਆਪਾਂ ਨੇ ਜਿਹੜੀ ਇਨਫੋਰਮੇਸ਼ਨ ਇਕੱਠੀ ਕਰਕੇ ਇਹ ਤੁਹਾਡੇ ਤੱਕ ਪਹੁੰਚਾਈ ਆ। ਇਹਨੂੰ ਸਾਰਿਆਂ ਨਾਲ ਹੀ ਸ਼ੇਅਰ ਕਰੇ ਕਰੋ ਤਾਂ ਕਿ ਜਿਹੜੀ ਹਰੇਕ ਬੰਦੇ ਤੱਕ ਇਹ ਪਹੁੰਚ ਸਕੇ ਇਨਫੋਰਮੇਸ਼ਨ। ਅਤੇ ਵੀਡੀਓ ਜੇ ਤੁਹਾਨੂੰ ਆਪਣੀ ਇਨਫੋਰਮੇਸ਼ਨ ਵਧੀਆ ਲੱਗਦੀ ਆ ਤਾਂ ਲਾਈਕ ਸ਼ੇਅਰ ਕਰੇ ਕਰੋ ਸਾਰਿਆਂ ਨਾਲ। ਠੀਕ ਆ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਅਗਲੀ ਅਪਡੇਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।